ਹਾਂਜੀ, ਮੈਰੀਟੋਰੀਅਸ ਤੇ soe ਸਕੂਲਾਂ ਦੇ ਦਾਖਲੇ ਲਈ ਜੋ ਰਿਜ਼ਲਟ ਦੀ ਅਨਾਉਂਸਮੈਂਟ ਹੋਈ ਆ, ਰਿਜ਼ਲਟ ਆਇਆਗਾ, ਉਸ ਸੰਬੰਧੀ ਜਿਹੜਾ ਕਿਹੜੇ ਵਿਦਿਆਰਥੀ ਐਲੀਜੀਬਲ ਨੇ ਤੇ ਕਿਹੜੇ not eligible ਨੇ। ਬਹੁਤ ਸਾਰੇ ਵਿਦਿਆਰਥੀਆਂ ਦੇ ਸਵਾਲ ਆ ਵੀ ਸਾਡੇ ਨੰਬਰ ਤਾਂ ਇੰਨੇ ਆ ਗਏ ਜੀ, ਪਰ ਅਸੀਂ not eligible ਕਿਵੇਂ ਆਗੇ? ਆਓ ਮੈਂ ਥੋੜ੍ਹਾ ਸੰਖੇਪ ਦੇ ਤੌਰ ਤੇ ਦੱਸਾਂ ਇਸ ਵੀਡੀਓ ਵਿੱਚ, ਧਿਆਨ ਨਾਲ ਸੁਣਿਓ ਤੇ ਅੱਗੇ ਸ਼ੇਅਰ ਵੀ ਕਰਿਓ ਤਾਂ ਕਿ ਹਰੇਕ ਬੱਚੇ ਨੂੰ ਜਾਣਕਾਰੀ ਮਿਲ ਜੇ ਤੇ ਉਹਨਾਂ ਦੇ ਜਿਹੜੇ ਭਰਮ ਭੁਲੇਖੇ ਦੂਰ ਹੋ ਜਾਣ। ਦੇਖੋ ਜੀ, ਜਿਹੜਾ ਡੇਢ ਸੌ ਨੰਬਰ ਦਾ ਪੇਪਰ ਸੀਗਾ ਤੁਹਾਡਾ, ਡੇਢ ਸੌ ਪ੍ਰਸ਼ਨ ਸੀਗਾ। ਇੱਕ ਤਾਂ ਇਹ ਕੰਡੀਸ਼ਨ ਹੈ ਇਸ ਦੇ ਵਿੱਚ ਸਾਰੇ ਵਿਸ਼ਿਆਂ ਵਿੱਚੋਂ ਤੁਹਾਡੇ ਪੈਂਤੀ ਪਰਸੈਂਟ ਚਾਹੀਦੇ ਆ, ਜਾਣੀ ਕਿ ਸਾਰੇ ਵਿਸ਼ੇ ਉਹਦਾ ਜਿਹੜਾ ਪੈਂਤੀ ਪਰਸੈਂਟ ਨੰਬਰ ਘਟਣੇ ਨਹੀਂ ਚਾਹੀਦੇ। ਇਹਦਾ ਮਤਲਬ ਗੱਲ ਇਹ ਸਿੱਧ ਹੁੰਦੀ ਹੈ ਦੇਸੀ ਭਾਸ਼ਾ ਦੇ ਵਿੱਚ, ਡੇਢ ਸੌ ਦੇ ਵਿੱਚੋਂ ਤੁਹਾਡੇ ਬਿਆਲੀ ਪ੍ਰਸ਼ਨ ਠੀਕ ਚਾਹੀਦੇ ਆ। ਸਿੱਧੀ ਜਿਹੀ ਗੱਲ ਇਹ ਬਣ ਗਈ। ਫਿਰ ਅੱਗੇ ਰੀਜਨਿੰਗ ਵਾਲੇ ਭਾਗ ਦੇ ਵਿੱਚ ਵੀ ਗੱਲ ਕੀਤੀ ਹੈ ਵੀ ਇਹਦੇ ਵਿੱਚੋਂ ਪੈਂਤੀ ਪਰਸੈਂਟ ਚਾਹੀਦੇ ਆ। ਰੀਜ਼ਨਿੰਗ ਦੇ ਤੁਹਾਨੂੰ ਤੀਹ ਤੀਹ ਸਵਾਲ ਆਇਆ, ਤੀਹ ਦੇ ਵਿੱਚੋਂ ਤੁਹਾਡੇ ਗਿਆਰਾਂ ਪ੍ਰਸ਼ਨ ਠੀਕ ਚਾਹੀਦੇ ਆ ਜੀ, ਤਾਂ ਤੁਸੀਂ ਐਲੀਜੀਬਲ ਮੰਨੇ ਜਾਓਗੇ। ਸਾਰੇ ਵਿਸ਼ਿਆਂ ਵਿੱਚੋਂ ਬਿਆਲੀ ਪਰ ਜਿਹੜਾ ਬਿਆਲੀ ਪ੍ਰਸ਼ਨ ਠੀਕ ਚਾਹੀਦੇ, ਯਾਨੀ ਕਿ ਪੈਂਤੀ ਪਰਸੈਂਟ ਬਣ ਹੋਣੇ ਚਾਹੀਦੇ ਆ। ਰੀਜ਼ਨਿੰਗ ਦੇ ਵਿੱਚ ਪੈਂਤੀ ਪਰਸੈਂਟ ਯਾਨੀ ਕਿ ਗਿਆਰਾਂ ਪ੍ਰਸ਼ਨ ਠੀਕ ਹੋਣੇ ਚਾਹੀਦੇ ਆ। ਇਸ ਤੋਂ ਇਲਾਵਾ ਇਹ ਕੰਡੀਸ਼ਨ ਸੀਗੀ ਵੀ ਜੇਕਰ ਤੁਹਾਡਾ ਜਿਹੜਾ ਹੈਗਾ ਡੇਢ ਸੌ ਸਵਾਲ ਦੇ ਵਿੱਚੋਂ ਸੱਠ ਸਵਾਲ ਠੀਕ ਨਹੀਂ ਚਾਹੀਦੇ ਨੇ, ਇਹ ਘੱਟ ਹੁੰਦੇ ਆ, ਤਾਂ ਫਿਰ ਵੀ ਤੁਸੀਂ not eligible ਮੰਨੇ ਜਾਓਗੇ। ਇਸੇ ਕਰਕੇ ਤਿੰਨੇ ਕੰਡੀਸ਼ਨਾਂ ਪੂਰੀਆਂ ਕਰਨੀਆਂ ਜ਼ਰੂਰੀ ਆ ਜੀ, ਤਾਂ ਕਿ ਵਿਦਿਆਰਥੀਆਂ ਨੂੰ ਭਰਮ ਭੁਲੇਖਾ ਨਾ ਰਹੇ ਵੀ ਉਹ ਐਲੀਜੀਬਲ ਤੇ not eligible ਕਿਉਂ ਹੋਏ ਨੇ। ਸਾਰੇ ਵਿਦਿਆਰਥੀਆਂ ਤੱਕ ਵੱਧ ਤੋਂ ਵੱਧ ਵੀਡੀਓ ਪਹੁੰਚਾਓ ਤਾਂ ਕਿ ਸਾਰਿਆਂ ਨੂੰ ਪਤਾ ਲੱਗ ਜੇ ਇਸ ਚੀਜ਼ ਦਾ ਵੀ ਜਿਹੜਾ ਇਸ ਇਸ ਫਾਰਮੂਲੇ ਦੇ ਤਹਿਤ ਜਿਹੜਾ ਰਿਜ਼ਲਟ ਦੀ ਅਨਾਉਂਸਮੈਂਟ ਕੀਤੀ ਗਈ ਆ, ਇਹ ਜਿਹੜਾ ਕ੍ਰਾਈਟੇਰੀਆ ਹੈਗਾ ਵੀ ਪੈਂਤੀ ਪਰਸੈਂਟ ਤੋਂ ਜਿਹੜੇ ਵਿਸ਼ਿਆਂ 'ਚੋਂ ਘੱਟ ਨਾ ਹੋਣ ਅਤੇ ਰੀਜਨਿੰਗ ਦੇ ਵਿੱਚੋਂ ਪੈਂਤੀ ਪਰਸੈਂਟ ਤੋਂ ਘੱਟ ਨਾ ਹੋਵੇ ਕਿਸੇ ਦੇ, ਅਤੇ ਕੁੱਲ ਜਿਹੜਾ ਹੈਗਾ ਉਹ ਤੁਹਾਡੇ ਜਿਹੜਾ ਜਾਣੀ ਕਿ ਸੱਠ ਸਵਾਲ ਠੀਕ ਚਾਹੀਦੇ, ਜਾਣੀ ਕਿ ਚਾਲੀ ਪਰਸੈਂਟ ਜਿਹੜਾ ਕੁੱਲ ਦਾ ਮੰਨਿਆ ਗਿਆ, ਇਹ ਜਿਹੜੀ ਆ ਜਾਂਦੀ ਹੈ ਵੀ ਕੁੱਲ ਚਾਲੀ ਪਰਸੈਂਟ ਨੰਬਰ ਚਾਹੀਦੇ ਆ। ਸੋ ਵੱਧ ਤੋਂ ਵੱਧ ਇਸ ਵੀਡੀਓ ਨੂੰ ਆਪਾਂ ਅੱਗੇ ਸ਼ੇਅਰ ਕਰੀਏ ਤਾਂ ਕਿ ਵਿਦਿਆਰਥੀਆਂ ਨੂੰ ਜਾਣਕਾਰੀ ਮਿਲ ਸਕੇ। ਧੰਨਵਾਦ।